ਸਾਡੇ ਲਈ ਜੀ ਬੜੇ ਭਾਗਾ ਵਾਲੀ ਗੱਲ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੀਆਂ ਚਾਂਕੀਆਂ ਜਿਹੜੀ 26 ਜਨਵਰੀ ਤੇ ਉਹਨਾਂ ਨੇ ਤਿਆਰ ਕੀਤੀਆਂ ਸੀ ਪੰਜਾਬ ਦੀ ਮਹਾਨ ਵਿਰਾਸਤ ਤੇ ਇਤਿਹਾਸ ਨੂੰ ਦਰਸਾਉਂਦੀਆਂ ਅੱਜ ਸਾਡੇ ਗੁਰਦਾਸਪੁਰ ਵਿਖੇ ਪਹੁੰਚੀਆਂ ਕੱਲ ਇਹ ਦਿਨਾਨਗਰ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਰੂਪਮਾਨ ਹੋਈਆਂ ਸੀ ਅੱਜ ਗੁਰਦਾਸਪੁਰ ਤੋਂ ਅਸੀਂ ਇਹਨਾਂ ਚਾਂਕੀਆਂ ਨੂੰ ਹਰੀ ਝੰਡੀ ਦਿੱਤੀ ਹੈ ਸਾਡੇ ਨਾਲ ਸਾਡੇ ਮਾਨਯੋਗ ਚੇਅਰਮੈਨ ਪੀ ਐਚ ਐਸ ਸੀ ਸ਼੍ਰੀ ਰਮਨ ਬੈਲ ਜੀ ਵੀ ਨਾਲ ਨੇ ਇਹ ਚਾਂਕੀਆਂ ਹੁਣ ਸਾਡੇ ਜੀ.ਟੀ. ਰੋਡ ਤੋਂ ਹੁੰਦੀਆਂ ਹੋਈਆਂ ਅੱਗੇ ਬੱਬਰੀ ਬਾਈਪਾਸ ਤੇ ਲੋਕਾਂ ਲਈ ਰੁਕਣੀਆਂ ਤੇ ਫਰਦਰ ਧਾਰੀਵਾਲ ਤੋਂ ਹੁੰਦੇ ਹੋਏ ਬਟਾਲੇ ਵਿਖੇ ਜਾਣਗੀਆਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਰਾਂਹੀ ਸਾਰੇ ਲੋਕਾਂ ਨੂੰ ਜਿੰਨਾ ਜਿੰਨਾਂ ਨੂੰ ਮੌਕਾ ਮਿਲ ਸਕਦਾ ਸੀ ਕਾਫੀਆਂ ਨੂੰ ਮੈਂ ਸੱਲ ਆਇਆ ਬੱਚਿਆਂ ਨੂੰ ਲੈ ਕੇ ਬਜ਼ੁਰਗਾਂ ਨੂੰ ਲੈ ਕੇ ਇਹ ਚਾਂਕੀਆਂ ਦੇ ਦਰਸ਼ਨ ਜ਼ਰੂਰ ਕਰਨ ਸਾਡੀ ਜਿਹੜੀ ਪੰਜਾਬ ਦੀ ਵਿਰਾਸਤ ਹੈ ਸ਼ਹੀਦ ਭਗਤ ਸਿੰਘ ਸੁਖਦੇਵ ਰਾਜਗੁਰੂ ਮਾਈ ਭਾਗੋ ਸਾਡੀ ਪੰਜਾਬ ਦੀ ਵਿਰਾਸਤ ਹੈ ਉਹਨਾਂ ਨੂੰ ਦਰਸਾਉਂਦੀਆਂ ਚਾਂਕੀਆਂ ਤੁਹਾਡੇ ਵਿੱਚ ਇੱਕ ਪੰਜਾਬੀਅ ਦਾ ਇਹਿਸਾਸ ਜਗਾਉਣ ਗਿਆ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰ 15 ਅੱਜ ਬੜਾ ਗਰਮੇ ਦਿਨਾ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਲਈ ਜਿਹੜੀਆਂ ਸਾਡਾ ਇੱਕ ਅਮੀਰ ਵਿਰਸਾ ਪੰਜਾਬ ਦਾ ਜਿਹੜਾ ਸ਼ਹਾਦਤ ਤਪੱਸਿਆ ਤਿਆਗ ਦਾ ਵਿਰਸਾ ਹੈ ਉਸ ਵਿਰਸੇ ਨੂੰ ਅੱਜ ਗੁਰਦਾਸਪੁਰ ਦੀ ਸਰਜ਼ਮੀ ਉੱਪਰ ਆ ਕੇ ਲੋਕਾਂ ਨੂੰ ਮੌਕਾ ਦਿੱਤਾ ਇਹ ਇਸ ਚਾਹਕੀਂ ਤੇrai ਉਸ ਵਿਰਸੇ ਦੇ ਦਰਸ਼ਨ ਕਰਨ ਲਈ ਔਰ ਉਥੋਂ ਪ੍ਰੇਰਣਾ ਲੈ ਲਈ ਮੈਂ ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਫੈਸਲਾ ਲਿਆ ਕਿ ਇਹ ਜਿਹੜੀ ਅਗਲੀ ਪੀੜ੍ਹੀ ਤੱਕ ਆ ਜਿਹੜਾ ਸਾਡਾ ਵਿਰਸਾ ਉਹਨੂੰ ਪਹੁੰਚਾਉਣਾ ਤਾਂ ਕਿ ਇਹ ਪ੍ਰੇਰਨਾ ਦਾ ਸਰੋਤ ਬਣੇ ਔਰ ਜਿਹੜੇ ਅੱਜ ਸਮਾਜ ਦੇ ਹਰ ਕਿਤੇ ਦੇ ਵਿੱਚ ਜਾ ਨਿਗਾਰ ਆ ਰਿਹਾ ਉਹਨੂੰ ਠੱਲ ਪਾਉਣ ਵਾਸਤੇ ਇਹਨਾਂ ਦੀ ਜ਼ਿੰਦਗੀ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ ਸੋ ਅੱਜ ਅਸੀਂ ਇਹਨਾਂ ਨੂੰ ਰਿਸੀਵ ਕਰ ਰਹੇ ਹਾਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਗਏ ਨੇ ਇਹਨੂੰ ਦਿਲਾਨਗਰ ਤੋਂ ਰਿਸੀਵ ਕਰਕੇ ਸਾਰੇ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਮੌਕਾ ਦਿੱਤਾ ਜਾਏਗਾ ਇਹਨਾਂ ਦੇ ਦਰਸ਼ਨ ਕਰਨ ਲਈ ਔਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਦੇ ਅੱਜ ਇਸ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰਦਾਸਪੁਰ ਤੋਂ ਰਵਾਨਾ ਕਰਨਗੇ ਔਰ ਮੈਂ ਸਮਝਦਾ ਕਿ ਇਹ ਇੱਕ ਐਸਾ ਵਿਰਸਾ ਜਿਹਦੀ ਅੱਜ ਲੋੜ ਆ ਔਰ ਖਾਸ ਕਰਕੇ ਜਿਹੜੀ ਸਾਡੀ ਅਗਲੀ ਪੀੜ੍ਹੀ ਆ ਜਿਹੜੀ ਕਈ ਵਾਰ ਅਸੀਂ ਅੱਜ ਜੋ ਸਮਾਜ ਦੇ ਵਿੱਚ ਸੁੱਖ ਭੋਗ ਰਹੇ ਆ ਉਹ ਸੁੱਖ ਐਵੇਂ ਨਹੀਂ ਮਿਲਿਆ ਉਹ ਸੁੱਖ ਦੇ ਪਿੱਛੇ ਇੱਕ ਕਹਾਣੀ ਆ ਤਿਆਗ ਦੀ ਉਹ ਸੁੱਖ ਦੇ ਪਿੱਛੇ ਇੱਕ ਬਹੁਤ ਵੱਡੀ ਤਪੱਸਿਆ ਉਹਦੇ ਵਿੱਚ ਬਹੁਤ ਵੱਡੀ ਕੁਰਬਾਨੀ ਆ ਸੋ ਉਸ ਜੇ ਅਸੀਂ ਸੁੱਖ ਨੂੰ ਅੱਜ ਭੋਗਣਾ ਤੇ ਉਸ ਕੁਰਬਾਨੀ ਨੂੰ ਉਸ ਤਪੱਸਿਆ ਨੂੰ ਉਸ ਤਿਆਗ ਨੂੰ ਯਾਦ ਕਰਨ ਦੀ ਲੋੜ ਆ ਔਰ ਉਹ اخلاقی قدرਾਂ ਜਿਹੜੀਆਂ ਇਹਨਾਂ ਸ਼ਹੀਦਾਂ ਨੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜੀ ਬਾਈਪਾਗੋ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਆਂ ਸੀਗੀਆਂ ਅੱਜ ਉਸ ਗੁਣ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਅਪਣਾਉਣ ਦੀ ਲੋੜ ਆ ਔਰ ਜਿੱਤੇ ਜੜੀ ਜੜੀ ਜ਼ਿੰਮੇਵਾਰੀ ਤੇ ਅਸੀਂ ਬੈਠੇ ਆ ਉਹ ਜ਼ਿੰਮੇਵਾਰੀ ਦੇ ਵਿੱਚ ਉਹਨੂੰ ਅਪਣਾਉਂਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਅੱਜ ਉੱਚੇ ਚੇਤੇ ਤੌਰ ਤੇ ਸਾਡੇ ਨਾਲ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਭਾਰਤ ਕੁਸ਼ਨ ਜੀ ਔਰ ਚੇਅਰਮੈਨ ਮਾਰਕੀਟ ਕਮੇਟੀ ਸਾਰੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਔਰ ਬਬਰੀ ਬਾਈਪਾਸ ਦੇ ਉੱਪਰ ਸਾਡੀ ਪਾਰਟੀ ਦੇ ਵਲੰਟੀਅਰ ਸ਼ਹਿਰ ਦੇ ਪਤਵੰਤੇ ਇਹਦੇ ਦਰਸ਼ਨ ਵੀ ਕਰਨਗੇ ਇਹਨਾਂ ਨੂੰ ਜਿਆਨੂ ਵੀ ਕਹਿਣਗੇ ਔਰ ਇੱਕ ਵਾਰੀ ਫਿਰ ਦਸਤੀ ਕਨ ਅਡਮਿਨਿਸਟ੍ਰੇਸ਼ਨ ਦਾ ਮਨਸ਼ੂਰੀ ਤੁਹਾਡਾ ਧੰਨਵਾਦ ਵੀ ਤੁਸੀਂ ਇੱਕ ਚੰਗੇ ਅਰੇਂਜਮੈਂਟ ਕਰਕੇ ਲੋਕਾਂ ਨੂੰ ਇੱਕ ਮੌਕਾ ਦਿੱਤਾ ਇਹ ਚਾਕੀ ਦੇ ਦਰਸ਼ਨ ਕਰਨ ਦਾ